ਭੇਟਾ ਸੀਸ ਪਹਿਲਾਂ, ਗੱਲ ਤੁਰਦੀ ਫੇਰ ਜ਼ਿੰਦਗਾਨੀਆਂ ਦੀ। ਇਸ ਕੌਮ ਨੂੰ ਮੌਤ ਨੇ ਕੀ ਕਹਿਣਾ, ਇਹ ਤੇ ਕੌਮ ਹੈ ਸਰਬੰਸ ਦੇ ਦਾਨੀਆਂ ਦੀ। ਸਰਬੰਸ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਜਾਂਬਾਜ਼, ਦਲੇਰ, ਸਮਸੇਰੇ, ਬਹਾਦਰ ਪਿਤਾ, ਕਲਗੀਧਰ ਦੇ ਧੀਓ ਪੁੱਤਰੋ, ਚੜ੍ਹਦੀ ਕਲਾ ਨਾਲ ਗੱਜ ਕੇ ਫਤਿਹ ਬੁਲਾਇਓ, ਢਿੱਲੀ ਜਿਹੀ ਫਤਿਹ ਨਾ ਬੁਲਾਇਓ। ਫਤਿਹ ਉਹ ਬੁਲਾਇਓ ਜਿਹੜੀ ਫਤਿਹ ਆ ਸਾਡੇ ਖੱਬੇ ਸੱਜੇ ਆਲੇ ਦੁਆਲੇ ਉੱਪਰ ਥੱਲੇ ਜੇ ਨਿੱਕੀਆਂ ਨਿੱਕੀਆਂ ਮੀਟਿੰਗਾਂ ਜਿਹੀਆਂ ਕਰਦੇ ਨੇ। ਜਦੋਂ ਭੰਡਾਰਾ ਭਰਿਆ ਉਦੋਂ ਸਾਡੇ, ਜਦੋਂ ਸੰਕਟ ਦੇ ਬੱਦਲ ਆਏ ਉਦੋਂ ਤੁਸੀਂ ਕੌਣ? ਉਹਨਾਂ ਦੀਆਂ ਕੰਨਾਂ ਦੇ ਕਾਟ ਪਵੇ ਉਹਨਾਂ ਦੇ ਕੰਨਾਂ 'ਚ, ਜਿਹੜੇ ਗੁਰੂ ਗ੍ਰੰਥ ਗੁਰੂ ਪੰਥ ਨੂੰ ਪਿਆਰ ਕਰਦੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਨੂੰ ਪਿਆਰ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਗਤੀਸ਼ੀਲ, ਉਦਮੀ, ਅਣਥੱਕ, ਮਿਹਨਤੀ, ਅਣਖੀਲੇ, ਹਠੀਲੇ, ਜੋਸ਼ੀਲੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਿਆਰ ਕਰਦੇ ਆ, ਜਿਹੜੇ ਆਪੋ ਆਪ ਨੂੰ ਪਿਆਰ ਕਰਦੇ ਆ, ਆਪਣੇ ਪੋਤਿਆਂ ਦੋਹਤਿਆਂ ਨੂੰ ਪਿਆਰ ਕਰਦੇ ਆ, ਉਹ ਫਤਿਹ ਗੱਜ ਕੇ ਬੁਲਾਇਓ, ਉਹ ਵੀ ਫਤਿਹ ਬੁਲਾਇਓ। ਜਿਹੜਾ ਥੋੜ੍ਹਾ ਜਿਹਾ ਘੱਟ ਬੋਲਦਾ, ਮਹਾਰਾਜ ਜ਼ਬਾਨਾਂ ਬਖਸ਼ਦੇ ਨੇ। ਚੜ੍ਹਦੀ ਕਲਾ ਨਾਲ ਦੋਏ ਹੱਥ ਜੋੜ ਕੇ ਫਤਿਹ ਬੁਲਾਇਓ, ਉੱਚੇ ਹੱਥ ਕਰਕੇ ਹੱਥ ਜੋੜੇ ਹੋਣ, ਮਹਾਰਾਜ ਦੇ ਚਰਨਾਂ 'ਚ ਝੁਕਾ ਕੇ ਉਚਾਰਨ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕੌਮਾਂ ਦੀ ਜਿੰਦ ਜਾਨ ਹੁੰਦੇ ਨੇ, ਸ਼ਹੀਦ ਸਭਨਾਂ ਦੇ ਸਾਂਝੇ ਹੁੰਦੇ ਨੇ, ਸ਼ਹੀਦ ਜਾਤ ਪਾਤ ਦੇ ਬੰਧਨਾਂ ਤੋਂ ਉੱਪਰ ਉੱਠ ਜਾਂਦੇ ਨੇ। ਸ਼ਹੀਦਾਂ ਨੂੰ ਵੰਡਣ ਵਾਲੇ ਕੇਵਲ ਤੇ ਕੇਵਲ ਗੱਦਾਰ ਤੇ ਪਾਰਟੀ ਦੇ ਭਗੌੜੇ ਹੋ ਸਕਦੇ ਆ, ਉਹ ਸ਼ਹੀਦਾਂ ਦੇ ਵਾਰਸ ਨਹੀਂ ਹੋ ਸਕਦੇ, ਉਹ ਸ਼ਹੀਦਾਂ ਦੇ ਵਾਰਸ ਨਹੀਂ ਹੋ ਸਕਦੇ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਫੁਲਵਾੜੀ ਦਾ ਇੱਕ ਨਿੱਕਾ ਜਿਹਾ ਅਣਖਿੜਿਆ ਫੁੱਲ ਹੈ, ਹਜੇ ਥੋੜ੍ਹੀ ਜਿਹੀ ਡੋਡੀ ਬਣ ਕੇ ਨਿੱਕੇ ਨਿੱਕੇ ਬੀ ਪੈਂਦੇ ਹੁੰਦੇ ਆ ਨਾ, ਉਹ ਮਹਿਲ ਕਲਾਂ ਹਲਕੇ ਦੇ ਸਾਰੇ ਸਰਕਲ ਪ੍ਰਧਾਨ ਆਏ ਨੇ। 163 ਗੱਡੀਆਂ ਦਾ ਕਾਫਲਾ ਮਹਿਲ ਕਲਾਂ ਤੋਂ ਲੈ ਕੇ ਆਇਆ, 45 ਗੱਡੀਆਂ ਦਾ ਕਾਫਲਾ ਸ਼ੇਰਪੁਰ ਤੋਂ ਆਇਆ ਮਹਿਲ ਕਲਾਂ ਹਲਕੇ ਦਾ। ਇਹ ਕਹਿਣ ਦੀ ਗੱਲ ਨਹੀਂ, ਤੁਸੀਂ ਚੜ੍ਹਦੀ ਕਲਾ ਨਾਲ ਆਏ ਹੋ। ਆਓ ਵੀਰੋ, ਕੇਵਲ ਇੱਕੋ ਗੱਲ ਕਹਿ ਕੇ ਮੈਂ ਸਮਾਪਤੀ ਵੱਲ ਨੂੰ ਵਧਾਂਗਾ, ਕਿਉਂਕਿ ਮੈਂ ਕੋਈ ਬੁਲਾਰਾ ਨਹੀਂ, ਮੈਂ ਕੋਈ ਬੁਲਾਰਾ ਨਹੀਂ।
ਜਿਨ੍ਹਾਂ ਨੇ, ਇੱਕ ਮੈਂ ਛੋਟੀ ਜਿਹੀ ਗੱਲ ਕਹਿ ਜਾਵਾਂ ਕਿ ਹਿਸਾਬ ਕਿਤਾਬ ਦਾ ਕੋਈ ਬੱਚਾ ਕਮਜ਼ੋਰ ਹੋਵੇ ਨਾ, ਉਹ ਸਾਡੇ ਮਾਨਯੋਗ ਡੰਮੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬੱਚੇ ਨੂੰ ਟਿਊਸ਼ਨ ਰਖਾ ਸਕਦਾ ਹੈ। ਉਹਦੀ ਕੱਲ੍ਹ ਦੀ ਸਪੀਚ ਸੁਣੀ, ਉਹ ਕਹਿੰਦਾ 1880 ਦਿਨ ਹੋ ਗਏ ਸਰਕਾਰ ਬਣੀ ਨੂੰ। ਵੀਰੋ, 1825 ਦਿਨ 5 ਸਾਲਾਂ ਦੇ ਵਿੱਚ ਹੁੰਦੇ ਨੇ। 4 ਸਾਲਾਂ ਬਾਅਦ ਇੱਕ ਲੀਪ ਦਾ ਸਾਲ ਆਉਂਦਾ, 29 ਦਿਨ ਫਰਵਰੀ ਦੇ ਹੋ ਜਾਂਦੇ ਨੇ। 1826 ਦਿਨਾਂ ਦੇ 5 ਸਾਲ ਬਣਦੇ ਨੇ। ਇਹਨਾਂ ਨੇ 2.5 ਸਾਲਾਂ ਦੇ ਵਿੱਚ ਮੁੱਖ ਮੰਤਰੀ ਨੇ 5 ਸਾਲ ਪੂਰੇ ਕਰਕੇ ਸੁਪਰ ਮੁੱਖ ਮੰਤਰੀ ਹੋਣ ਦਾ 2 ਮਹੀਨੇ 56 ਦਿਨ ਉੱਤੇ ਕਰਤੇ। ਕਹਿੰਦਾ 44,666 ਨੌਕਰੀਆਂ ਦਿੱਤੀਆਂ, ਰੋਜ਼ 51 ਬਣੀਆਂ। ਜੇ 1880 ਦਿਨਾਂ ਦਾ ਨਾਲ 44,666 ਨੂੰ ਭਾਗ ਕਰਾਂਗੇ, ਤਕਸੀਮ ਕਰਾਂਗੇ, ਵੰਡੋ ਕਰਾਂਗੇ, ਤਾਂ 23.75 ਬਣਦੇ ਆ। ਇਹ ਸਾਡੇ ਸ਼ਹਿਰਾਂ ਨੂੰ ਬਦਲਣ ਵਾਸਤੇ ਲੱਗੇ ਨੇ। ਪੰਜਾਬੀ ਦਾ ਟੈਸਟ, ਇਹ ਅੰਨ੍ਹੇ ਦੇ ਪੈਰ ਥੱਲੇ ਬਟੇਰਾ ਆ ਗਿਆ, ਲੱਤ ਫੜੀ ਘਰੇ ਲੈ ਗਿਆ, ਕਹਿੰਦਾ ਬੇਬੇ ਸ਼ਿਕਾਰੀ ਚੋਟੀ ਦਾ, ਰੋਜ਼ ਬਟੇਰੇ ਨਾਲ ਰੋਟੀ ਖਾਇਆ ਕਰਾਂਗੇ। ਭਗਵੰਤ ਮਾਨ ਸਿਆਂ, ਇੱਕ ਦਿਨ ਆਊ ਤੂੰ ਸਾਬਕਾ ਮੁੱਖ ਮੰਤਰੀ ਹੋਵੇਂਗਾ, ਜਿਹੜਾ ਪੰਜਾਬੀ ਦਾ ਲੈਸਨ ਸਾਡੇ ਆਗੂਆਂ ਨੂੰ ਕਹਿਣਾ, ਅਸੀਂ ਤੇਰੇ ਤੋਂ ਪੰਜਾਬੀ ਨਹੀਂ ਸਿੱਖਣੀ, ਕਿਉਂਕਿ ਤੂੰ ਚੰਡੀਗੜ੍ਹ ਨੂੰ ਚੰਡਗਾਗਰ ਲਿਖਦਾ ਹੈ। ਚੰਡੀਗੜ੍ਹ ਨੂੰ, ਦੱਸੋ ਝੂਠ ਬੋਲਦੇ ਆ? ਚੰਡੀਗੜ੍ਹ ਨੂੰ ਚੰਡਗਾਂਗੜ ਲਿਖਦਾ। ਵੀਰੋ, ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਪਹਿਰੇਦਾਰ ਹੋ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ। ਮੱਸਿਆ ਦੀ ਹਨੇਰੀ ਰਾਤ ਤੋਂ ਬਾਅਦ ਚਾਨਣਾ ਦਿਨ ਆਉਂਦਾ, ਚਾਨਣੀ ਰਾਤ ਆਉਂਦੀ ਆ। ਅੱਜ ਇੱਕ ਗੱਲ ਕਹਿ ਜਾਵਾਂ ਮਹਾਰਾਜ ਦੀ ਹਜ਼ੂਰੀ 'ਚ ਕਿ ਭੀੜ ਪਈ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ। ਉਹ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਹਿੱਕ ਡਾਹ ਕੇ ਖੜ੍ਹੇ ਨੇ, ਇਹਨਾਂ ਦਾ ਮੁੱਲ ਪਊਗਾ। ਸੀਨੀਅਰ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੇਰਾਂ ਭੱਜ ਗਏ, ਚਲੋ ਐਂ ਹੁੰਦਾ ਵੀ ਕਿਸੇ ਲਾਲਚ ਚ ਨਾ ਆ ਗਏ ਹੋਗੇ, ਫੇਰ ਰੱਖ ਲਏ, ਫੇਰ ਭੱਜ ਗਏ, ਫੇਰ ਰੱਖ ਲਏ। ਪੰਜਾਬੀ ਤਿੰਨ ਕੁ ਵਾਰੀ ਮੌਕਾ ਦਿੰਦੇ ਹੁੰਦੇ ਨੇ, ਫੇਰ ਠੋਕਣ ਨੂੰ ਮਿੰਟ ਲਾਉਂਦੇ ਨੇ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਇੱਕੋ ਗੱਲ ਬੇਨਤੀ ਕਰਾਂ, ਨਾਂ ਲੈ ਕੇ ਕਹੂੰ, ਮੈਂ ਕਿਸੇ ਤੋਂ ਆਵਾਜ਼ਾਂ ਨਹੀਂ ਸਿੱਖਣਾ। ਢੀਂਡਸਾ ਸਾਹਿਬ, ਤਿੰਨ ਟਿਕਟਾਂ ਕੱਟੀਆਂ ਨਾਥ ਸਿੰਘ ਦੀਆਂ। ਨਾਥ ਸਿੰਘ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਸੀ ਤੇ ਰਹੂਗਾ। ਇੱਕ ਬੇਨਤੀ ਕਰਾਂ ਕਿ ਤੁਸੀਂ ਚੜ੍ਹਦੀ ਕਲਾ ਨਾਲ ਜਦੋਂ ਸਰਕਾਰਾਂ ਸਿਆਂ ਮਲਾਈ ਖਾਧੀ, ਇੱਕ ਮੈਂ ਬੇਨਤੀ ਕਰ ਜਾਵਾਂ, ਇੱਕੋ ਸਕਿੰਟ 'ਚ ਬੇਨਤੀ ਕਰੂੰਗਾ ਜੀ। ਝੁੰਦਾ ਸਾਹਿਬ, ਵਿਆਹ 'ਚ ਚਲਿਆ ਗਿਆ ਇੱਕ ਢੀਂਡਸਾ ਸਾਹਿਬ ਵਰਗੇ, ਚੰਦੂਮਾਜਰਾ ਸਾਹਿਬ ਵਰਗੇ, 2 ਦਿਨ ਪਹਿਲਾਂ ਚਲੇ ਗਏ ਵਿਆਹ ਤੋਂ। ਚੰਗਾ ਚੋਖਾ ਕੁੱਕੜ ਮਰੋੜੇ, ਚੰਗੀਆਂ 8 ਰਾਤ ਵਾਲੀ ਜਿਹੜੀ ਬੋਟਲ ਸ਼ੋਟਲ ਹੁੰਦੀਆਂ, ਚੰਗੇ ਕੜੁੱਕ ਕੀਤੇ। ਜਿੱਦੇ ਨਿਉਂਦਾ ਪੈਣ ਲੱਗ ਗਿਆ, ਰੋੜੀਆਂ ਚੱਕ ਕੇ ਕੋਠੇ ਤੇ ਚੜ੍ਹ ਗਿਆ। ਜਿਹੜੇ ਸਿਆਣੇ ਬੰਦੇ ਨਿਉਂਦਾ ਲਿਖਦੇ ਸੀ ਨਾ, ਰੋੜੀ ਮਾਰਿਆ ਕਰੇ। ਇੱਕ ਮਾਰੀ, ਦੋ ਮਾਰੀ, ਸਿਆਣਾ ਬਜ਼ੁਰਗ ਕਹਿੰਦਾ ਕੌਣ ਆ? ਕਹਿੰਦਾ ਕੌਣ ਆ ਤਾਂ ਕੌਣ ਹੀ ਸਹੀ ਓਏ, ਚੱਲੇ ਅਸੀਂ। ਨਿਉਂਦਾ ਨਹੀਂ ਪਾਇਆ, ਖਾ ਕੇ ਤੁਰ ਗਿਆ। ਢੀਂਡਸਾ ਸਾਹਿਬ ਜਾਂ ਮਾਜਰਾ ਸਾਹਿਬ ਇਹੀ ਕੁਝ ਕਰਦੇ ਨੇ, ਇਹਨੂੰ ਦੁਬਾਰੇ ਨੇੜੇ ਨਾ ਚੜ੍ਹਨ ਦਿਓ। ਇਹਨਾਂ ਹੀ ਸ਼ਬਦਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹਲਕਾ ਮਹਿਲ ਕਲਾਂ ਵੱਲੋਂ ਸਾਡੇ ਸਰਕਲ ਪ੍ਰਧਾਨ ਬਲਵਿੰਦਰ ਸਿੰਘ ਜੀ, ਜਗਦੇਵ ਸਿੰਘ ਜੀ ਬਾਦਸ਼ਾਹਪੁਰ, ਸਾਡੇ ਸਤਿਕਾਰਯੋਗ ਬਚਿੱਤਰ ਸਿੰਘ ਜੀ ਧਾਲੀਵਾਲ, ਸੁਖਵਿੰਦਰ ਸਿੰਘ ਜੀ ਸੁੱਖਾ, ਰਵਿੰਦਰ ਸਿੰਘ ਜੀ ਕਾਲਾ, ਸਾਰਿਆਂ ਵੱਲੋਂ ਗੁਰਦੀਪ ਸਿੰਘ ਜੀ ਸਾਪਾ, ਸੰਤ ਬਾਬਾ ਟੇਕ ਸਿੰਘ ਧਨੌਲਾ, ਮੈਂ ਤੁਹਾਨੂੰ ਸਾਰਿਆਂ ਨੂੰ ਨਤਮਸਤਕ ਹੁੰਦਾ ਹੋਇਆ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੋਇਆ, ਉਸ ਅਜੀਮ ਅਦੁੱਤੀ ਅਲੌਕਿਕ ਸ਼ਖਸੀਅਤ ਸੰਤ ਬਾਬਾ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਦੇ ਚਰਨਾਂ 'ਚ ਸ਼ਰਧਾ ਤੇ ਸਤਿਕਾਰ ਭੇਟ ਕਰਦਾ। ਦੋ ਨਾਅਰੇ ਲਾਉਣੇ ਆ, ਸਮਾਪਤੀ ਜਾ ਕੇ ਮੈਂ ਆਪਣਾ ਉਹ ਥੱਲੇ ਬਹਿ ਜਾਊਂਗਾ। ਚੜ੍ਹਦੀ ਕਲਾ ਨਾਲ ਨਾਅਰੇ, ਬਾਂਹ ਖੜ੍ਹੀ ਕਰਕੇ ਨਾ ਜੋਸ਼ ਨਾਲ ਲਾਇਓ ਨਾਅਰੇ, ਢਿੱਲਾ ਭਿੱਲਾ ਜਿਹਾ ਨਾਅਰਾ ਨਾ ਲਾਇਓ, ਢਿੱਲਿਆਂ ਨੂੰ ਕੋਈ ਮਨਜ਼ੂਰ ਨਹੀਂ ਕਰਦਾ। ਚੜ੍ਹਦੀ ਕਲਾ ਨਾਲ ਨਾਅਰਾ ਲਾਇਓ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
Subscribe to One India channel and never miss an update.